ਗੁੱਡ ਮਾਰਨਿੰਗ ਫਰੈਂਡਸ, ਸਵੇਰ ਹੋ ਚੁੱਕੀ ਹੈ ਜੀ। ਲੋ ਜੀ, ਟਾਈਮ ਹੋਇਆ ਵਾ ਸਾਢੇ ਪੰਜ ਵਜੇ ਦਾ ਔਰ ਅੱਜ ਮੈਂ ਸਾਢੇ ਪੰਜ ਵਜੇ ਉੱਠ ਗਈ ਤੀ। ਔਰ ਇੱਕ ਪਾਸੇ ਧਰੀ ਹੈ ਜੀ ਮੈਂ ਚਾਹ ਔਰ ਇੱਕ ਪਾਸੇ ਧਰੀ ਹੋਈ ਹੈ ਮੈਂ ਖੀਰ, ਕਿਉਂਕਿ ਅੱਜ ਹੈ ਜੀ ਮੌਸ, ਪਿਤਰਾਂ ਦਾ ਆਖਰੀ ਦਿਨ ਹੈ ਜੀ। ਫਾਈਨਲੀ ਅੱਜ ਸਾਡੇ ਬਜ਼ੁਰਗ ਚਲੇ ਜਾਉਂਗੇ ਜੀ ਆਪਣੇ ਆਪਣੇ ਘਰ ਨੂੰ। ਔਰ ਚਾਹ ਬਣਾ ਕੇ ਰੱਖ ਦਾਂਗੀ ਮੈਂ, ਕਿਉਂਕਿ ਜਦ ਬੱਚੇ ਔਰ ਫੈਮਿਲੀ ਉਠੇਗੀ ਬਾਕੀ ਚਾਹ ਪੀ ਲੈਣੀ ਹੈ। ਔਰ ਮੈਂ ਆਪਣਾ ਨਹਾ ਧੋ ਕੇ ਸਿਰ ਢੱਕ ਕੇ ਬਣਾ ਰਹੀ ਹਾਂ ਜੀ ਬਜ਼ੁਰਗਾਂ ਦਾ ਖਾਣਾ, ਕਿਉਂਕਿ ਅੱਜ ਆਖਰੀ ਸਰਾਧ ਹੈ। ਮੈਂ ਬਾਕੀ ਕੋਈ ਵੀ ਸਰਾਧ ਨਹੀਂ ਪਾਉਂਦੀ ਹੁੰਦੀ, ਕਿਉਂਕਿ ਮੈਂ ਸਿਰਫ ਪਾਉਂਦੀ ਹੁੰਦੀ ਹਾਂ ਜੀ ਲਾਸਟ ਸਰਾਧ ਮੌਸ ਦਾ, ਤੇ ਬਾਕੀ ਕੋਈ ਵੀ ਸਰਾਧ ਮੈਂ ਨਹੀਂ ਪਾਉਂਦੀ, ਬਸ ਮੈਨੂੰ ਲਾਸਟ ਹੀ ਠੀਕ ਲੱਗਦਾ। ਸਾਰੇ ਕਾਸੀ ਦੇ ਨਾਂ ਦਾ ਆਪਾਂ ਇੱਕੋ ਹੀ ਸਰਾਧ ਪਾ ਦਿੰਨੇ ਆ ਮੌਸ ਵਾਲੇ ਦਿਨ ਦਾ, ਹਨਾ। ਤੇ ਲੋ ਜੀ, ਗੋਭੀ ਮੈਂ ਧੋ ਕੇ ਸਮਾਰ ਕੇ ਰੱਖਾਂਗੀ, ਕਿਉਂਕਿ ਗੋਭੀ ਨਾ ਮੈਂ ਗਰਮ ਪਾਣੀ ਦੇ ਵਿੱਚ ਧੋਈ ਹੈ ਪਹਿਲਾਂ, ਗਰਮ ਪਾਣੀ ਦੇ ਵਿੱਚ ਉਬਾਲ ਕੇ ਸਾਰੀ ਰਾਤ ਭਿਉਂ ਕੇ ਰੱਖੀ ਹੈ, ਕਿਉਂਕਿ ਜੋ ਕੀੜਾ ਕੂੜਾ ਹੁੰਦਾ ਨਾ ਗੋਭੀ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਸਪਰੇਅ ਵਾਲੀ ਗੋਭੀ ਆ, ਕੀੜੇ ਹੁੰਦੇ ਆ ਗੋਭੀ ਦੇ ਵਿੱਚ, ਔਰ ਉਹਦੇ ਕਰਕੇ ਮੈਂ ਗਰਮ ਪਾਣੀ 'ਚ ਧੋਈ ਹੈ ਪਹਿਲਾਂ। ਔਰ ਫਿਲਹਾਲ ਹੁਣ ਮੈਂ ਗਰਮ ਪਾਣੀ ਤੋਂ ਬਾਅਦ ਠੰਡੇ ਪਾਣੀ 'ਚ ਡਿਪ ਕਰਾਂਗੀ ਚੰਗੀ ਤਰ੍ਹਾਂ, ਯਾਨੀ ਤਿੰਨ ਤਿੰਨ ਪਾਣੀਆਂ 'ਚ ਧੋਈ ਹੈ ਮੈਂ। ਪਹਿਲਾਂ ਕੱਟ ਕੇ ਧੋਈ ਹੈ, ਫਿਰ ਗਰਮ ਪਾਣੀ 'ਚ ਬੋਇਲ ਕਰੀ ਹੈ, ਉਸ ਤੋਂ ਬਾਅਦ ਫਿਰ ਦੁਬਾਰਾ ਤਾਜ਼ੇ ਫਰੈਸ਼ ਪਾਣੀ 'ਚ ਧੋ ਕੇ ਫਿਰ ਬਣਾਈ ਹੈ, ਕਿਉਂਕਿ ਤਸੱਲੀ ਜੀ ਹੋ ਜਾਂਦੀ ਹੈ ਵੀ ਗੋਭੀ ਦੇ ਵਿੱਚ ਕੁਝ ਹੈ ਨਹੀਂ, ਹਨਾ। ਨਹੀਂ ਸਬਜ਼ੀ ਬਣੀ ਬਣਾਈ ਖਰਾਬ ਹੋ ਜਾਂਦੀ ਹੈ ਜੇ ਮਾੜਾ ਜਿਹਾ ਵੀ ਕੀੜਾ ਉੱਪਰ ਆ ਜੇ। ਇਸ ਕਰਕੇ ਆਪਾਂ ਨੇ ਚੰਗੀ ਤਰ੍ਹਾਂ ਧੋ ਸਮਾਰ ਕੇ ਗੋਭੀ ਨੂੰ ਇੱਕ ਟੋਕਰੀ 'ਚ ਕੱਢ ਲਿਆ, ਨੁੱਚੜ ਜੂਗੀ ਇੰਨੇ ਤੇ ਇੰਨੇ ਆਪਾਂ ਸਬਜ਼ੀ ਨੂੰ ਲਾਉਂਗੇ ਤੜਕੇ ਛੜਕੇ। ਚਾਹ ਵੀ ਆਪਣੀ ਬਣ ਕੇ ਹੋ ਗਈ ਹੈ ਰੈਡੀ ਔਰ ਖੀਰ ਵੀ ਬਸ ਆਪਣੀ ਮੋਸਟਲੀ ਬਣ ਗਈ ਹੈ। ਬੱਚੇ ਹਲੇ ਸੁੱਤੇ ਪਏ ਆ ਸਾਰੇ ਜਣੇ। ਔਰ ਬਸ ਚਾਹ ਦੇ ਵਿੱਚ ਵੀ ਦੁੱਧ ਪਾ ਦਿੰਨੇ ਆ, ਰਿੱਝ ਗਈ ਹੈ ਜੀ ਚਾਹ ਵੀ। ਬੱਚੇ ਵੀ ਸੁੱਤੇ ਪਏ ਆ, ਹਸਬੈਂਡ ਵੀ ਸੁੱਤੇ ਪਏ ਆ। ਅੱਜ ਮੈਂ ਸਾਢੇ ਪੰਜ ਵਜੇ ਉੱਠ ਕੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਗਈ ਹਾਂ, ਫਿਰ ਮੈਂ ਖੇੜੇ ਪਰ ਬਾਕੀ ਮੱਥਾ ਮੁੱਥਾ ਟੇਕ ਕੇ ਫਿਰ ਮੈਂ ਘਰ ਆ ਕੇ ਆਪਣਾ ਸ਼ਰਾਧਾਂ ਦੀ ਤਿਆਰੀ ਕਰਨ ਲੱਗੀ ਹਾਂ ਜੀ, ਜੋ ਸ਼ਰਾਧ ਪਾਣਾ ਹੀ ਹੈ। ਹੁਣ ਆਪਾਂ ਤੜਕੇ ਲਾਉਂਗੇ ਜੀ ਗੋਭੀ ਦੀ ਸਬਜ਼ੀ ਨੂੰ। ਮਸਾਲਾ ਆਪਣਾ ਭੁੰਨਿਆ ਗਿਆ ਚੰਗੀ ਤਰ੍ਹਾਂ, ਜ਼ੀਰਾ ਔਰ ਜਮੈਣ, ਜੀਰਾ ਔਰ ਜਮੈਣ ਦਾ ਤੜਕਾ ਨਾ ਗੋਭੀ ਨੂੰ ਜ਼ਰੂਰ ਲਾਣਾ ਚਾਹੀਦਾ ਹੈ। ਤੇ ਇੱਧਰ ਖੜੇ ਮਸਾਲੇ, ਸੁੱਕੀ ਸਬਜ਼ੀ ਨਾ ਤੁਸੀਂ ਖੜੇ ਮਸਾਲਿਆਂ ਦੇ ਨਾਲ ਤੜਕਾ ਲਾਓ, ਬਹੁਤ ਵਧੀਆ ਹੁੰਦਾ ਹੈ ਖੜੇ ਮਸਾਲਿਆਂ ਦੇ ਨਾਲ। ਔਰ ਅਗਰ ਤੁਸੀਂ ਜੋ ਤਰੀ ਵਾਲੀ ਸਬਜ਼ੀ ਹੁੰਦੀ ਹੈ, ਹਨਾ, ਤੇ ਤਰੀ ਵਾਲੀ ਸਬਜ਼ੀ ਦੇ ਵਿੱਚ ਤਾਂ ਆਪਾਂ ਪੀਸ ਕੇ ਮਸਾਲਿਆਂ ਦਾ ਤੜਕਾ ਲਾਓ ਤਾਂ ਸਵਾਦ ਬਣਦੀ ਹੈ, ਪਰ ਜਿਹੜੀ ਸੁੱਕੀ ਸਬਜ਼ੀ ਹੁੰਦੀ ਹੈ ਉਹਨੂੰ ਤੁਸੀਂ ਖੜੇ ਮਸਾਲਿਆਂ ਦੇ ਨਾਲ ਤੜਕਾ ਲਾ ਲਓ ਤਾਂ ਵੀ ਵਧੀਆ ਲੱਗਦੀ ਹੈ। ਤੇ ਲੋ ਜੀ, ਇੱਕ ਪਾਸੇ ਪਏ ਆ ਦੁੱਧ, ਕਿਲੋ ਦੁੱਧ ਹੋਣਾ ਜੀ, ਅੱਧਾ ਕਿਲੋ ਦੂਏ ਡੱਬੇ 'ਚ ਹੈ, ਅੱਧਾ ਕਿਲੋ ਦੂਈ ਬਾਲਟੀ ਜੀ 'ਚ ਪਿਆ ਹੈ।
ਤੇ ਲੋ ਜੀ, ਗੋਭੀ ਕੀ ਸਬਜ਼ੀ ਤਾਂ ਮੋਸਟਲੀ ਆਪਣੀ ਬਣ ਕੇ ਹੋ ਰਹੀ ਹੈ ਰੈਡੀ। ਢੱਕ ਦੂੰਗੇ ਆਪਾਂ ਹੁਣ, ਕਿਉਂਕਿ ਬਣੀ ਚੱਲੂਗੀ ਜਦ ਤੱਕ ਉੱਠਣਾ ਹੀ ਹੈ ਬੱਚਿਆਂ ਨੇ, ਮੇਰੇ ਹਸਬੈਂਡ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ, ਆਰਾਮ ਤੇ ਉੱਠੂੰਗੀ ਅੱਠ ਵਜੇ। ਲੇਡੀਜ਼ ਨੂੰ ਪਹਿਲਾਂ ਉੱਠਣਾ ਪੈਂਦਾ ਆ, ਕਿਉਂਕਿ ਮੱਥੇ ਮੁੱਥੇ ਕੀ ਤਿਆਰੀ ਕਰਨੀ ਪੈਂਦੀ ਹੈ, ਖਾਣਾ ਬਣਾਉਣਾ ਪੈਂਦਾ ਆ। ਲੋ ਜੀ, ਖੀਰ ਵੀ ਆਪਣੀ ਬਣ ਕੇ ਹੋ ਗਈ ਹੈ ਬਸ ਰੈਡੀ। ਹੋਰ ਮੈਨੂੰ ਡਰਾਈ ਫਰੂਟ ਨਹੀਂ ਲੱਭਿਆ, ਮੈਨੂੰ ਮਿਲਿਆ ਸਿਰਫ ਸੌਂਫ। ਸੌਂਫ ਪਾਈ ਹੈ ਜੀ ਵਿੱਚ ਮੈਂ। ਡਰਾਈ ਫਰੂਟ ਮੈਂ ਰੱਖਿਆ ਹੋਇਆ ਤਾਂ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ, ਪਤਾ ਹੀ ਨਹੀਂ ਲੱਗਿਆ।
ਲੱਗ ਰਹੀ ਸਾਂਝੀਆਂ। अरे वो आ गई हरलीन, पता है
ਸੌਰੀ ਮੰਮੀ ਉਹਦਾ।
हैं
ਸੌਰੀ ਆਓ।
बैठ का बैठी बैठी सॉरी।
ਉਹ ਸਭ ਤੋਂ ਖਤਰਨਾਕ ਨਮੂਨਾ।
यो मन्ने बंदे भाई खुली है ना, वो रखा जगह का। देखियो फ्रेंड्स किस तरह देख रहा, तार साला मुंह बना ले अपना।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। तो मम्मी यहाँ पे लगा रही है सांझियाँ।
हाँ जी, इधर माता जी का पर्स है। ये मम्मा बरूटो क्या बना रहा, बरूटे बरूटे बोलना जी इसनु मम्मी, बरोंटे जो भी हुआ।
बरोंटे बरोंटे।
अच्छा साइड में ओला मांगे इसके पत्ते
ਟਵੰਟੀ।
जय माता की, जय सांझी माँ
ਐ
की।
लियो करके ऊपर चिक्की हो। गोहा कट गई खावागा इसका तो पहला
यो ही तो इसकी फेवरेट चीज है, खोआ इसका, यो खोआ।
गोहा ला दो थोड़ा जिहा और ना लग गई रे लग गई इधर लगागा।
ਦੋਰੀ।
इस पर लग जाएगी,
हम्म
ਦੋਰੀ।
छोटी लगेगी इस पर। काम आ गई ना ये छोटी जी। मैं क्या कई बार छोटी सी चीज भी काम आ जा।
ਦਿਲਾ ਦਰੀ ਦਿਲਾ ਦਰੀ ਦਿਲਾ ਦਰੀ ਦਿਲਾ ਦਰੀ ਦਿਲਾ ਦਰੀ ਦਿਲਾ ਦਰੀ
इधर माता जी मारी। अज हमारा सराद भी पैना जी। मम्मी चमक रही प्लेट, ये देखो देखो फ्रेंड्स मैंने प्लेट बनाई जी, शकल बना जाइए चमक रही देखो।
ਦਿਲਾ ਦਰੀ।
ये जी माता का आईफोन आ, आईफोन घट नोकिया का फोन ज्यादा लग रहा, माफ करियो।
ਦੀਦੀ ਨੇ ਬਣਾਈ ਆ। ਅਰੇ ਬਾਜੀ ਵਾਲਾ।
इस साइड में चल जाओ, इधर देखो
ਇਹ ਦੇਖੋ, ਦੀਦੀ ਨੇ ਬਾਜੀ ਵਾਲਾ ਬਣਾਇਆ ਤਾ।
कहाँ
ओ सारा उसको टूट गया।
दीदी ने बनाया बाजे वाला।
यो मैंने उन्हें कलर करया, तरबूज नहीं लग रहा यो तरबूज देखो फ्रेंड्स तरबूज।
ਖਰਬੂਜਾ।
ओए क्या तकलीफ है तेनू?
आओ मम्मी खरबूजा बनाया, मम्मी खरबूजा।
खाने ਨੂੰ ਜੀ ਕਰ ਰਿਹਾ ਲਿਓ का। <laughs> चंद है ये चंद। और देखो उसका खाने में जी कर रहा लियो का।
ਖਰਬੂਜਾ ਹੈ।
ਹਾਂ, ਤੈਨੂੰ ਕੁਝ ਹੋਰ ਨਾ ਖਿਲਾ ਦੇ। ਤੈਨੂੰ ਖਾਣੇ ਨੂੰ ਨਹੀਂ ਦਿੰਦੇ ਮੰਨੇ, ਖਾਣੇ ਨੂੰ ਨਹੀਂ ਦਿੰਦੇ ਤੈਨੂੰ।
ਗੋਬਰ ਖਿਲਾ ਦੋ ਇਸਨੂੰ, ਗੋਬਰ ਖਿਲਾ ਦੋ।
ਦੋ ਮਿੰਟ ਇੱਧਰ ਦੇਖ, ਖਾਣੇ ਨੂੰ ਨਹੀਂ ਮਿਲਦਾ। ਉਹਦੇ ਮੱਖੀਆਂ ਵੀ ਖਾ ਰਹੇ ਡੰਗਰ ਕੈਮਰੇ ਮਾ ਕਹਿ।
ਲੋ ਜੀ, ਆਪਾਂ ਨੇ ਮੱਥਾ ਟੇਕ ਲਿਆ, ਸ਼ਰਾਧ ਪਾ ਲਿਆ ਔਰ ਫਿਲਹਾਲ ਖਾ ਰਹੇ ਹਾਂ ਜੀ ਪੂਰੀਆਂ। ਰੋਟੀ ਆਪਣੀ ਤਿਆਰ ਹੈ। ਔਰ ਇੱਧਰ ਲਗਾਈ ਤੀ ਜੀ ਮੈਂ ਸਾਂਝੀ ਮਾਤਾ ਸਾਹਮਣੇ, ਔਰ ਸਾਂਝੀ ਵੀ ਲੱਗ ਗਈ, ਆਪਣੀ ਮਾਤਾ ਵੀ ਲੱਗ ਚੁੱਕੀ ਹੈ ਜੀ। ਔਰ ਨੀਚੇ ਆਪਾਂ ਨੇ ਲਗਾ ਦੇ ਜੀ ਜੌਂ, ਜੋ ਜੌਂ ਬੀਜੇ ਕਰਦੇ ਆ ਨਾ। ਔਰ ਅੱਜ ਸਾਡੇ ਘਰ ਆਈ ਹੈ ਜੀ ਸਾਂਝੀ ਮਾਤਾ। तो फिलहाल हम भी खाएं अपनी पूरी। है देख बंदा कैसे खा रहा। ਸੋ ਵਧੀਆ ਲੱਗ ਰਹੀ ਹੈ, ਮੌਜਾਂ ਲੱਗ ਰਹੀਆਂ ਅੱਜ ਰੁਪੈਂਜਲ ਨੂੰ ਵੀ। ਪੂਰਾ ਥਾਲ ਲੈ ਕੇ ਬੈਠੀ ਹੈ ਰੁਪੈਂਜਲ। ਤੋ ਲੋ ਜੀ, ਜਸਟ ਅੱਜ ਤੀ ਮੌਸ ਔਰ ਅਸੀਂ ਬਣਾਈ ਤੀ ਖੀਰ, ਪੂਰੀਆਂ ਔਰ ਗੋਭੀ ਕੀ ਸਬਜ਼ੀ ਔਰ ਫਿਲਹਾਲ ਸ਼ਰਾਧ ਪਾਇਆ ਗਿਆ। ਔਰ ਅੱਜ ਸਾਂਝੀਆਂ ਵੀ ਤੀਆਂ ਜੀ, ਸਾਂਝੀਆਂ ਲਗਾਈਆਂ ਸਵੇਰੇ ਸਵੇਰੇ ਉੱਠ ਕੇ। ਔਰ ਮੇਰਾ ਹੁਣ ਸਾਰਾ ਕੰਮ ਧੰਦਾ ਨਿਬੜ ਗਿਆ। ਇਹ ਵੀਡੀਓ ਮੇਰੀ ਤਿੰਨ ਘੰਟੇ ਲੇਟ ਦੀ ਹੈ। ਪਹਿਲਾਂ ਅਸੀਂ ਲੰਚ ਵਗੈਰਾ, ਸੋਰੀ, ਸਵੇਰ ਦਾ ਬ੍ਰੇਕਫਾਸਟ ਕਰਿਆ ਹਨਾ, ਤੇ ਤਿੰਨ ਘੰਟੇ ਲੇਟ ਦੀ ਵੀਡੀਓ ਹੈ ਮੇਰੀ। ਤੇ ਹੁਣ ਮੋਸਟਲੀ ਮੇਰਾ ਸਾਰਾ ਕੰਮ ਫਿਨਿਸ਼ ਹੈ, ਝਾੜੂ ਪੋਚੇ ਭਾਂਡੇ ਵਗੈਰਾ। ਤੇ ਹੁਣ ਮੈਂ ਕਰੂੰਗੀ ਰੈਸਟ, ਕਿਉਂਕਿ ਸਵੇਰੇ ਮੈਂ ਸਾਢੇ ਪੰਜ ਵਜੇ ਉੱਠ ਗਈ ਤੀ ਅੱਜ। ਔਰ ਭਵਜੋਤ ਨੂੰ ਲੱਗੀ ਭੁੱਖ, ਦੁਬਾਰਾ ਕੇਲੇ ਲੱਗੀ ਖਾਣ, ਭੁੱਖ ਵੀ ਲੱਗੀ। ਸਵੇਰੇ ਰੋਟੀ ਨਹੀਂ ਖਾਈ ਤੀ, ਕਹਿ ਰੱਜ ਗਏ, ਕਹਿ ਰਹੀ ਇੱਕ ਖਾਈ ਤੀ ਰੋਟੀ। ਹਾਂ, ਰੂਪ ਨੂੰ ਵੀ ਹਾਕ ਮਾਰ ਲੈ ਪੁੱਤ, ਪੜਨਾ ਰੂਪ ਨੇ, ਰੂਪ ਨੇ ਵੀ ਨਾ ਪੜਨਾ। ਲੋਸ ਮਿੰਟ ਹੋ ਰਹੀ ਬਾਹਰ, ਇੱਕ ਮਿੰਟ
ਕਣਕ ਬੋਲ ਰਿਹਾ।
ਵਿੱਚ ਪਾਏ ਕਰ ਡਸਟਬਿਨ ਮਾਓ। ਕਣਕ ਮਿਲ ਰਹੀ ਹੈ ਜੀ, ਲੋਸ ਮਿੰਟ ਹੋਈ ਆ ਜੀ ਨਾ ਕਣਕ ਲਿਆਣੀ ਆ ਲਿਆਓ ਡਿਪੂ ਮਤੇ। ਲੋਸ ਮਿੰਟ ਹੋਈ ਆ ਕਣਕ ਕੀ ਕਿ ਕਣਕ ਮਿਲ ਰਹੀ ਹੈ, ਜਿਸ ਨੇ ਕਣਕ ਲਿਆਣੀ ਹੈ ਲਿਆਓ ਜਾ ਕੇ ਆਪਣਾ ਅਨਾਜ ਰਾਸ਼ਨ। ਤੇ ਚਲੋ ਜੀ, ਤੋ ਚਲੋ ਜੀ ਆਪਾਂ ਕਰਦੇ ਹਾਂ ਵਲੋਗ the and, ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ, ਪੂਰਾ ਦੇਖਿਆ ਕਰੋ ਐਂਡ ਤੱਕ, ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ। ਔਰ ਅੱਜ ਹੈ ਜੀ ਸਾਂਝੀ ਮਾਤਾ, ਸਾਂਝੀ ਮੈਂ ਤੁਹਾਨੂੰ ਦਿਖਾਈ ਦੇਈ ਤੀ ਪਹਿਲਾਂ ਵੀ, ਵੈਸੇ ਧੁੱਪ ਆ ਗਈ ਹੁਣ ਤਾਂ। ਲੋ ਜੀ ਸਾਂਝੀ ਮਾਤਾ ਇੱਕ ਵਾਰ ਫੇਰ ਦਿਖਾ। ਇਹ ਹੈ ਜੀ ਆਪਣੀ ਸਾਂਝੀ ਮਾਤਾ ਜੋ ਲਗਾਈ ਹੈ, ਇਹ ਗਾਰੇ ਦੀ ਬਣਦੀ ਹੈ ਜੀ। ਇਹ ਮੈਂ ਦੀਵਾ ਰੱਖਣੇ ਵਾਸਤੇ ਬਣਾਇਆ ਔਰ ਦੀਵਾ ਲਾਣਾ ਨਾ ਸ਼ਾਮ ਨੂੰ। ਔਰ ਇਹ ਬਰੋਂਟੇ ਲਗਾਏ ਹੋਏ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਪੰਜ ਬਰੋਂਟੇ ਆ। ਇਹ ਸਾਂਝੀ ਮਾਤਾ ਆ। ਤੇ ਫਾਈਨਲੀ ਆਪਾਂ ਨੇ ਸਾਂਝੀ ਮਾਤਾ ਲਗਾ ਲਈ। ਔਰ ਨੀਚੇ ਬੀਜੇ ਆ ਜੌਂ। ਇਹ ਬੰਦਾ ਭੌਂਕ ਰਿਹਾ ਅੱਜ, ਬਾਹਰ ਬੰਨਿਆ ਵਾ ਕਿਉਂਕਿ ਤੰਗ ਕਰ ਰਿਹਾ ਬਹੁਤ ਜ਼ਿਆਦਾ, ਉਰੀ ਬੰਨਿਆ ਰਿਹਾ। ਔਰ ਉੱਪਰ ਪਾਇਆ ਵਾ ਗੱਦਾ ਸੁੱਕਣਾ, ਕਿਉਂਕਿ ਰਾਤ ਨਾ ਪਾਣੀ ਡੋਲਦਾ ਤਾ ਰੁਪੈਂਜਲ ਨੇ।
ਇੱਧਰ ਸਾਹਮਣੇ ਖੜੀ ਆ ਮੈਂ ਔਰ ਭਵਜੋਤ ਕਰ ਰਹੀ ਹੈ ਕੰਮ, ਪੜ੍ਹ ਰਹੀ ਹੈ। ਹਾਂ, ਰੂਪ ਨੇ ਪਾਣੀ ਡੋਲ ਦਿੱਤਾ। ਇੱਧਰ ਭਵਜੋਤ ਪੜ੍ਹ ਰਹੀ ਹੈ। ਵਕੀਲ ਸਾਹਿਬ ਨੂੰ ਅੱਜ ਛੁੱਟੀ ਹੈ, ਵਕੀਲ ਸਾਹਿਬ ਅੱਜ ਰੈਸਟ ਪਰ ਹੈ। ਔਰ ਮੈਂ ਸਾਹਮਣੇ ਮੂਰੀਆਂ ਚੜਾਈ ਵੀ ਹਾਂ, ਕਿਉਂਕਿ ਮੈਂ ਵਿਹੜਾ ਧੋ ਕੇ ਹਟੀ ਹਾਂ, ਇੱਦਾਂ ਹੀ ਵਲੋਗ ਬਣਾਉਣ ਲੱਗੀ। ਔਰ ਮੇਰਾ ਬੱਚਾ ਪੜ੍ਹ ਰਿਹਾ ਕਿਉਂਕਿ ਮੈਥ ਦਾ ਪੇਪਰ ਹੈ। ਔਰ ਇੱਕ ਬੱਚਾ ਮੇਰਾ ਹੋਰ ਹੈ ਜਿਹਦਾ ਮੈਥ ਦਾ ਪੇਪਰ ਹੈ, ਉਹ ਹੱਥ ਨਹੀਂ ਲੱਗਿਆ, ਪਤਾ ਨਹੀਂ ਕਿੱਥੇ ਹੈ। ਔਰ ਹੁਣ ਮੈਂ ਮਾਰਾਂ ਰੂਪ ਨੂੰ ਹਾਕ, ਕਿਉਂਕਿ ਰੂਪ ਨੇ ਵੀ ਪੇਪਰ ਕੀ ਤਿਆਰੀ ਕਰਨੀ ਹੈ, ਮੈਥ ਦਾ ਪੇਪਰ ਹੈ ਰੂਪ ਕਾ ਵੀ। ਔਰ ਜਸਟ ਕਰਦੇ ਹਾਂ ਜੀ ਆਪਾਂ ਵਲੋਗ the and, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਜੀ।